ਇਹ ਦੱਸਣਾ, ਮਤਲਬ ਹਰ ਸਾਲ ਕਿਉਂ ਦੱਸਣਾ ਪੈਂਦਾ ਆ? ਮਤਲਬ ਮੈਂ ਕਹਿੰਦਾ ਵੀ ਵੈਲਿਡਿਟੀ ਚੈੱਕ ਕਰਦੇ ਆ ਆਪਾਂ। ਹਰ ਸਾਲ ਦੱਸਣਾ ਕਿਉਂ ਪੈਂਦਾ ਆ ਵੀ ਭੈਣੇ ਮੈਂ ਤੇਰੀ ਰੱਖਿਆ ਕਰਾਂ, ਕਿਉਂ ਦੱਸਣਾ ਪੈ ਰਿਹਾ? ਕਹਿੰਦੇ ਕਿ ਗੁੱਟ ਤੇ ਬੰਨ੍ਹਿਆ ਹੋਇਆ ਧਾਗਾ ਇਹ ਦੱਸੇਗਾ ਕਿ ਭੈਣ ਅਤੇ ਭਰਾ ਦੇ ਵਿੱਚ ਕਿੰਨਾ ਪਿਆਰ ਆ। ਇੱਕ ਭੈਣ ਰੱਖੜੀ ਲੈ ਕੇ ਆਵੇਗੀ, ਉਹ ਗੁੱਟ ਤੇ ਇੱਕ ਰੱਖੜੀ ਬੰਨ੍ਹੇਗੀ, ਧਾਗਾ ਬੰਨ੍ਹੇਗੀ, ਤੇ ਪਿਆਰ ਦਾ ਪ੍ਰਤੀਕ ਆ। ਬਹੁਤ ਸਾਰੇ ਵੀਰ ਇਹਦੇ ਤੇ ਤਰਕੇ ਦਿੰਦੇ ਆ, ਤੇ ਫਿਰ ਕੀ ਆ ਜੇ ਲੋਕ ਦੋ ਘੜੀਆਂ ਹੱਸ ਲੈਂਦੇ ਨੇ, ਖੇਡ ਲੈਂਦੇ ਨੇ, ਤੇ ਇਹਦੇ ਵਿੱਚ ਹਰਜ ਕੀ ਆ? ਮੈਂ ਕਹਿਣਾ ਹਰਜ ਤੇ ਫਿਰ ਕਿਸੇ ਚੀਜ਼ ਦੇ ਵਿੱਚ ਵੀ ਨਹੀਂ ਹੋਣਾ ਚਾਹੀਦਾ। ਫਿਰ ਦੁਨੀਆ ਦੇ ਵਿੱਚ ਜੋ ਚੀਜ਼ ਹੋ ਰਹੀ ਹੈ, ਫਿਰ ਉਹ ਲੈਣ ਦੇਣੀ ਚਾਹੀਦੀ ਆ। ਹਰਜ ਤਾਂ ਕਿਸੇ, ਜੇ ਕੋਈ ਇੱਕ ਮੂਰਤੀ ਪੂਜ ਰਿਹਾ, ਹਰਜ ਤਾਂ ਫਿਰ ਉਸ ਦੇ ਵਿੱਚ ਵੀ ਨਹੀਂ ਹੋਣਾ ਚਾਹੀਦਾ। ਹਨਾ, ਕੱਲ੍ਹ ਆਪਾਂ ਜਿਹੜਾ ਮਤਲਬ ਘੋੜਿਆਂ ਦੇ ਸੰਬੰਧ ਦੇ ਵਿੱਚ ਬੋਲਿਆ, ਫਿਰ ਤਾਂ ਹਰਜ ਤੇ ਇਹਦੇ ਵਿੱਚ ਵੀ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਵੀਰਾਂ ਨੇ ਇਸ ਤੇ ਮਤਲਬ ਜਿਹੜੇ ਇਹ ਗੱਲ ਕਹਿੰਦੇ ਆ ਵੀ ਫਿਰ ਕੀ ਆ, ਹਨਾ, ਜਦੋਂ ਫਿਰ ਕੀ ਦੀ ਗੱਲ ਆਉਂਦੀ ਹੈ ਨਾ, ਫਿਰ ਉਹਦੀ ਕੋਈ ਹੱਦਬੰਦੀ ਨਹੀਂ ਰਹਿ ਜਾਂਦੀ। ਫਿਰ ਇਹ ਤੁਸੀਂ ਤੈਅ ਨਹੀਂ ਕਰੋਗੇ ਵੀ ਆਹ ਚੀਜ਼ ਫਿਰ ਕੀ ਹੈ ਇਹਦੇ ਵਿੱਚ ਆਉਂਦੀ ਹੈ, ਆਹ ਚੀਜ਼ ਫਿਰ ਕੀ ਹੈ ਇਹਦੇ ਵਿੱਚ ਨਹੀਂ ਆਉਂਦੀ, ਹਨਾ। ਫਿਰ ਦੁਨੀਆ ਦੇ ਵਿੱਚ ਜੋ ਵੀ ਹੋ ਰਿਹਾ, ਕ੍ਰਾਈਮ ਨੂੰ ਛੱਡ ਕੇ, ਤਾਂ ਸਾਰਾ ਕੁਝ ਠੀਕ ਹੈ ਫਿਰ, ਹੈਨਾ। ਗੁੱਟ ਤੇ ਧਾਗਾ ਬੰਨ੍ਹਿਆ ਜਾਂਦਾ ਤੇ ਅਸੀਂ ਕਹਿੰਦੇ ਦੇਖੋ ਜੀ ਪਿਆਰ ਆ। ਮਤਲਬ ਜਿਹੜੇ ਧਾਗਾ ਨਹੀਂ ਬੰਨ੍ਹਦੇ, ਉਹਨਾਂ ਦਾ ਭੈਣ ਅਤੇ ਭਰਾ ਦਾ ਆਪਸ ਦੇ ਵਿੱਚ ਪਿਆਰ ਨਹੀਂ ਹੁੰਦਾ? ਨਾਲੇ ਤਿਉਹਾਰ ਤੁਸੀਂ ਮਤਲਬ ਦੇਖੋ ਨਾ, ਉਹਦਾ ਮਤਲਬ ਕੀ ਬਣਦਾ? ਰਕਸ਼ਾ ਬੰਧਨ, ਰੱਖੜੀ, ਮਤਲਬ ਜੇ ਧਾਗਾ ਬੰਨ੍ਹਿਆ ਤੇ ਇਹ ਪ੍ਰਣ ਕੀਤਾ ਗਿਆ ਵੀ ਅੱਜ ਤੋਂ ਬਾਅਦ ਤੇਰੀ ਰੱਖਿਆ ਮੈਂ ਕਰਾਂਗਾ। ਤੇ ਫਿਰ ਇਸ ਹਿਸਾਬ ਦੇ ਨਾਲ ਰੱਖੜੀ ਤਾਂ ਜਿਹਦੇ ਨਾਲ ਲੜ ਲਾਇਆ ਜਾਂਦਾ ਧੀ ਦਾ, ਭੈਣ ਦਾ, ਉਹਦੇ ਸਿਰ ਦਾ ਸਾਈਂ, ਉਹਦਾ ਖਸਮ, ਉਹਦਾ ਬੰਦਾ, ਫਿਰ ਤੇ ਇਸ ਹਿਸਾਬ ਨਾਲ ਰੱਖੜੀ ਤਾਂ ਉਹਦੇ ਕੋਲ ਬਣਾਉਣੀ ਚਾਹੀਦੀ, ਰੱਖਿਆ ਤਾਂ ਉਹ ਕਰਦਾ। ਰੱਖੜੀ ਤਾਂ ਫਿਰ ਪੁਲਿਸ ਵਾਲੇ ਕੋਲ ਵੀ ਬਣਾਉਣੀ ਚਾਹੀਦੀ ਹੈ, ਹੈਨਾ, ਜਿਹੜੇ ਉਹ ਰੱਖਿਆ ਕਰਦੇ ਆ। ਰੱਖੜੀ ਪੰਚਾਇਤਾਂ ਕੋਲ ਬਣਾਉਣੀ ਚਾਹੀਦੀ, ਰੱਖੜੀ ਤਾਂ ਆਂਢੀ ਗੁਆਂਢੀਆਂ ਕੋਲ ਬਣਾਉਣੀ। ਮਤਲਬ ਤੁਸੀਂ ਇਸ ਨੂੰ ਕਿਸ ਸਾਂਚੇ ਦੇ ਵਿੱਚ ਢਾਲੋਗੇ? ਹੁਣ ਨਾ ਮੈਂ ਇੱਕ ਨਾ ਇੰਟਰਵਿਊ ਦੇਖ ਰਿਹਾ ਸੀ ਤੇ ਕਪਿਲ ਸ਼ਰਮਾ ਨੇ ਨਾ ਉਹਨੂੰ ਕਿਹਾ, ਕਟਰੀਨਾ ਕੈਫ ਨੂੰ, ਕਹਿੰਦੇ ਤੂੰ ਉਹਦੇ ਰੱਖੜੀ ਬੰਨ੍ਹੀ ਆ ਅਕਸ਼ੇ ਕੁਮਾਰ ਦੇ, ਤੈਨੂੰ ਰੱਖੜੀ ਦਾ ਮਤਲਬ, ਹੁਣ ਕਹਿੰਦੀ ਵੀ ਰੱਖੜੀ ਦਾ ਮਤਲਬ ਹੁੰਦਾ ਹੈ ਵੀ ਰਕਸ਼ਾ ਬੰਧਨ, ਤੇ ਮੈਂ ਇਹ ਮੰਨਦੀ ਹਾਂ ਵੀ ਅਕਸ਼ੇ ਕੁਮਾਰ ਤੋਂ ਵਧੀਆ ਰੱਖਿਆ ਕੋਈ ਨਹੀਂ ਕਰ ਸਕਦਾ, ਇਸ ਕਰਕੇ ਮੈਂ ਇਹਦੇ ਰੱਖੜੀ ਬੰਨ੍ਹੀ ਹੈ। ਮਤਲਬ ਤੁਸੀਂ ਦੇਖੋ ਵੀ ਉਹਨੇ ਐਜ਼ ਇਹਨੂੰ ਰਕਸ਼ਾ ਬੰਧਨ ਦੇ ਤੌਰ ਤੇ ਹੀ ਲਿਆ। ਸਾਡੇ ਵਾਲੇ, ਮਤਲਬ ਜਿਹੜੀ ਚੀਜ਼ ਜਿਸ ਲਈ ਬਣੀ ਹੈ, ਉਹਨੂੰ ਬਿਲਕੁਲ ਸਹੀ ਉਸ ਦੀ ਪਰਿਭਾਸ਼ਾ ਦਿੱਤੀ ਹੈ। ਪਰ ਭਾਈ ਇਸ ਨੂੰ ਤੁਸੀਂ, ਮਤਲਬ ਜੇ ਤੁਸੀਂ ਮਨਾਉਣਾ ਭਾਈ, ਆਪਾਂ ਰੋਕ ਨਹੀਂ ਸਕਦੇ, ਆਪਾਂ ਤਾਂ ਪ੍ਰਚਾਰ ਕਰ ਸਕਦੇ, ਆਪਾਂ ਬੋਲ ਸਕਦੇ ਹਾਂ, ਹਨਾ। ਤੁਹਾਡੇ ਘਰਾਂ ਦੇ ਵਿੱਚ ਜਾ ਕੇ ਆਪਾਂ ਰੋਕ ਨਹੀਂ ਸਕਦੇ ਤੇ ਰੋਕਣਾ ਬਣਦਾ ਵੀ ਨਹੀਂ ਹੈ। ਆਪਾਂ ਤੇ ਮੂੰਹ ਜ਼ਬਾਨੀ ਕਹਿ ਸਕਦੇ ਆ ਭਾਈ ਵੀ ਇਹ ਮਤਲਬ ਬਹੁਤ ਵੱਡੀ ਇੱਕ ਸਾਡੇ ਉੱਤੇ ਵਿਪਰ ਵੱਲੋਂ ਘਾੜਤ ਘੜੀ ਗਈ ਸੀ ਤੇ ਸਾਡੇ ਉੱਤੇ ਗੁਲਾਮੀ ਦੇ ਐਸੇ ਕਈ ਤਿਉਹਾਰ ਜਿਹੜੇ ਸਾਡੇ ਸਿਰ ਉੱਤੇ ਪਾ ਦਿੱਤੇ ਗਏ, ਹਨਾ। ਇੱਕ ਭੈਣ ਹੀ ਭਰਾ ਦੀ ਰੱਖਿਆ ਕਰੇਗਾ, ਕਿਉਂ? ਹਨਾ, ਇੱਕ ਔਰਤ ਆਪਣੀ ਰੱਖਿਆ ਕਿਉਂ ਨਹੀਂ ਕਰ ਸਕਦੀ?
ਔਰਤ ਕਿਸੇ ਨਾਲੋਂ ਕਮਜ਼ੋਰ ਹੈ? ਮੈਂ ਕਹਿੰਦਾ ਇਹ ਔਰਤਾਂ ਨੂੰ ਵੀ ਕਿਤੇ ਨਾ ਕਿਤੇ ਸੋਚਣਾ ਚਾਹੀਦਾ, ਭੈਣਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਡਿਪੈਂਡ ਕਿਉਂ ਹੋ ਰਹੇ ਹਾਂ, ਉਹ ਵੀ ਅੱਜ ਦੇ ਸਮੇਂ ਦੇ ਵਿੱਚ ਕਿਉਂ ਡਿਪੈਂਡ ਹੋ ਰਹੇ ਹਾਂ? ਵੀ ਇੱਕ ਮਰਦ ਰੱਖਿਆ ਕਰੇਗਾ, ਮੇਰਾ ਭਰਾ ਰੱਖਿਆ ਕਰੇਗਾ। ਸਤਿਗੁਰਾਂ ਜੀ ਨੇ ਤੇ ਸ਼੍ਰੀ ਸਾਹਿਬ ਤਾਂ ਸਾਰਿਆਂ ਨੂੰ ਪਵਾਇਆ, ਉਹਦੇ ਵਿੱਚ ਔਰਤ ਨੂੰ ਤੇ ਇਹ ਨਹੀਂ ਕਿਹਾ ਵੀ ਔਰਤ ਸ਼੍ਰੀ ਸਾਹਿਬ ਨਹੀਂ ਪਾਵੇਗੀ, ਔਰਤ ਗਾਤਰਾ ਨਹੀਂ ਪਾਵੇਗੀ, ਔਰਤ ਕਿਰਪਾਨ ਨਹੀਂ ਰੱਖ ਸਕਦੀ। ਜਦੋਂ ਆਪਾਂ ਇਹ ਕਿਰਪਾਨ ਦੀ ਗੱਲ ਕਰਦੇ ਆ ਤੇ ਇਹ ਕਿਰਪਾਨ ਔਰਤ ਵੀ ਪਾ ਸਕਦੀ ਆ ਤੇ ਔਰਤ ਆਪਣੀ ਰੱਖਿਆ ਆਪ ਕਰ ਸਕਦੀ ਹੈ। ਸਤਿਗੁਰੂ ਜੀ ਨੇ ਤਾਂ ਪੰਜ ਕਕਾਰੀ ਵਰਦੀ ਸਾਰਿਆਂ ਨੂੰ ਦਿੱਤੀ ਹੈ। ਠੀਕ ਹੈ ਜੀ। ਇੱਕ ਜਿਹੜਾ ਮਸਲਾ ਆ ਵੀ ਉਹ ਬੇਬੇ ਨਾਨਕੀ ਜੀ ਦੇ ਨਾਲ ਉਹ ਜੋੜਿਆ ਜਾਂਦਾ, ਫੋਟੋ ਬਣੀ ਆ। ਬੇਬੇ ਨਾਨਕੀ ਜੀ 1518 ਦੇ ਵਿੱਚ ਅਕਾਲ ਚਲਾਣਾ ਕਰ ਦਿੰਦੇ ਨੇ ਤੇ 1530 ਤੋਂ ਬਾਅਦ ਰੱਖੜੀ ਸ਼ੁਰੂ ਹੁੰਦੀ ਹੈ ਨਾ। ਤੇ ਤੁਸੀਂ ਫੋਟੋ ਦੇਖਿਓ, ਗੁਰੂ ਨਾਨਕ ਸਾਹਿਬ ਜੀ ਦੀ ਏਜ ਤੇ ਬੇਬੇ ਨਾਨਕੀ ਦੀ ਏਜ, ਉਹ ਦੋਨੋਂ ਮਿਲਾ ਕੇ ਦੇਖ ਲਿਓ ਨਾ। ਪਰ ਮੈਂ ਕਹਿੰਦਾ ਹੈਰਾਨਗੀ ਦੀ ਗੱਲ ਹੈ, ਚਲੋ ਉਹ ਤਾਂ ਫੋਟੋ ਬਣਾਉਣ ਵਾਲੇ ਨੇ ਬਣਾਤੀ, ਪਰ ਮੰਨਣ ਵਾਲਿਆਂ ਨੇ ਯਕੀਨ ਕਰ ਲਿਆ। ਫੋਟੋ ਤਾਂ ਫੋਟੋ ਵਾਲਿਆਂ ਦਾ ਤਾਂ ਕਾਰੋਬਾਰ ਆ, ਉਹਨਾਂ ਨੂੰ ਜਿਹੜੀ ਚੀਜ਼ ਲੱਭੀ ਉਹਨਾਂ ਉਹਦੇ ਉੱਤੇ ਫੋਟੋ ਬਣਾ ਕਰਕੇ ਚੇਪ ਦਿੱਤੀ, ਬਸ ਵੀ ਆਪਣਾ ਕਾਰੋਬਾਰ ਚਲਾਉਣਾ। ਪਰ ਮੰਨਣ ਵਾਲਿਆਂ ਨੇ ਵੀ ਸੱਚ ਮੰਨ ਲਿਆ ਵਾ। ਸੋ ਭਾਈ ਇਹ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੋ। ਤੇ ਮੈਂ ਕਹਿੰਦਾ ਬਹੁਤ ਸਾਰੇ ਥਾਵਾਂ ਦੇ ਉੱਤੇ ਨਾ ਭਾਈ ਸਰਬਜੀਤ ਧੁੰਦਾ ਬੜੀ ਕਮਾਲ ਦੀ ਗੱਲ ਕਰਦੇ ਆ ਵੀ ਇਹ ਜਿਹੜੇ ਤਿਉਹਾਰ ਆ ਕਈ ਘਰਾਂ ਦੇ ਵਿੱਚ ਨਮੋਸ਼ੀ ਦਾ ਕਾਰਨ ਵੀ ਬਣਦੇ ਨੇ। ਜਿਹਨਾਂ ਘਰਾਂ ਦੇ ਵਿੱਚ ਭੈਣਾਂ ਨਹੀਂ ਹਨ, ਉਹ ਤਾਂ ਇਹੀ ਸੋਚਦੇ ਨੇ ਵੀ ਯਾਰ ਸਾਡੇ ਘਰ ਵੀ ਭੈਣ ਹੁੰਦੀ ਤੇ ਸਾਡੇ ਵੀ ਰੱਖੜੀ ਕੋਈ ਨਾ ਕੋਈ ਬੰਨ੍ਹਦਾ। ਅੱਛਾ, ਜਿਹਨਾਂ ਦੇ ਘਰ ਨਾ ਭੈਣ ਤੇ ਨਾ ਭਰਾ ਆ, ਉਹ ਕੀ ਕਰਨਗੇ? 200 ਰੁਪਏ ਦਾ ਡੱਬਾ ਲਿਆ ਭੈਣ ਨੇ ਤੇ 200 ਦੀਆਂ ਰੱਖੜੀਆਂ ਲਈਆਂ, ਅੱਗੋਂ ਝਾਕ ਕੀ ਲਾਉਣੀ, 500 ਰੁਪਇਆ, 1000 ਰੁਪਇਆ, 2000 ਰੁਪਏ ਮਿਲੇਗਾ। 200 ਰੁਪਏ ਦਾ ਡੱਬਾ, 200 ਰੁਪਏ ਦੀਆਂ ਰੱਖੜੀਆਂ, ਤੇ ਅੱਗੋਂ ਜੇ ਥੋੜੇ ਮਿਲੇ, ਲੈ 500 ਰੁਪਇਆ ਤੇ ਮੈਂ ਖਰਚ ਦਿੱਤਾ ਤੇ ਅੱਗੇ ਮੇਰੇ ਮੱਥੇ ਕੀ ਮਾਰਿਆ, 500 ਰੁਪਇਆ। ਬੰਦਾ ਕੀ ਉਹਨੂੰ ਕੀ ਕਹੇ ਵੀ ਤੂੰ ਰੱਖੜੀਆਂ ਵੇਚਣ ਗਈ ਸੀ ਭੈਣੇ, ਤੂੰ ਕੀ ਵੇਚਣ ਗਈ ਸੀ, ਸਮਾਨ ਵੇਚਣ ਗਈ ਸੀ ਵੀ ਮੈਂ 200 ਰੁਪਏ ਦਾ ਡੱਬਾ ਲਿਆ ਤੇ ਮੈਨੂੰ ਅੱਗੋਂ 2000 ਰੁਪਏ ਮਿਲੇਗਾ। ਫਿਰ ਪਿਆਰ ਰਹਿ ਕਿੱਥੇ ਗਿਆ ਫਿਰ? ਇਹਨੂੰ ਪਿਆਰ ਕਿਹਾ ਜਾਂਦਾ ਫਿਰ? ਕਈਆਂ ਘਰਾਂ ਦੇ ਵਿੱਚ ਕਲੇਸ਼ ਪਏ ਮੈਂ ਦੇਖਿਆ ਵੀ ਮੈਂ ਤਾਂ 200 ਰੁਪਏ ਦੀ ਤਾਂ ਮੈਂ ਰੱਖੜੀ ਲੈ ਆਂਦੀ ਸੀ, ਹਨਾ, ਇੱਕ ਰੱਖੜੀ ਤਾਂ 200 ਰੁਪਏ ਦੀ ਸੀ। ਮੈਂ ਆਪਣੇ ਭਤੀਜਿਆਂ ਦੀ ਕਿੰਨੀ ਕਿੰਨੀ ਮਹਿੰਗੀਆਂ ਰੱਖੜੀਆਂ ਲਿਆਂਦੀਆਂ, ਅੱਗੇ ਮੈਨੂੰ ਕੀ ਦਿੱਤਾ ਇਹਨਾਂ ਨੇ? ਕਈਆਂ ਘਰਾਂ ਦੇ ਵਿੱਚ ਕਲੇਸ਼ ਦਾ ਕਾਰਨ ਬਣ ਗਈ ਤਿਉਹਾਰ। ਸੋ ਇਹਨਾਂ ਦੇ ਵਿੱਚੋਂ ਨਿਕਲੋ। ਇੱਕ ਧਾਗਾ ਤੈਅ ਨਹੀਂ ਕਰ ਸਕਦਾ, ਇੱਕ ਧਾਗਾ ਤੈਅ ਨਹੀਂ ਕਰੇਗਾ ਕਿ ਭੈਣ ਤੇ ਭਰਾ ਦੇ ਵਿੱਚ ਕਿੰਨਾ ਪਿਆਰ ਆ, ਬਿਲਕੁਲ ਤੈਅ ਨਹੀਂ ਕਰੇਗਾ। ਨਾਲੇ ਇੱਕ ਦਿਨ ਹੀ ਕਿਉਂ, ਹਨਾ? ਨਾਲੇ ਇਹ ਦੱਸਣਾ ਪੈਂਦਾ, ਮੰਨ ਲਓ ਚਲੋ ਠੀਕ ਹੈ, ਕੀ ਇਹ ਦੱਸਣਾ ਪੈਂਦਾ ਵੀ ਮੈਂ ਤੇਰੀ ਰੱਖਿਆ ਕਰਾਂਗਾ? ਓਦਾਂ ਨਹੀਂ ਕਰਨੀ? ਮੰਨ ਲਓ ਓਦਾਂ ਭਰਾ ਦਾ ਫਰਜ਼ ਨਹੀਂ ਹੈ? ਇਹ ਦੱਸਣਾ, ਮਤਲਬ ਹਰ ਸਾਲ ਕਿਉਂ ਦੱਸਣਾ ਪੈਂਦਾ ਆ? ਮਤਲਬ ਮੈਂ ਕਹਿੰਦਾ ਵੀ ਵੈਲਿਡਿਟੀ ਚੈੱਕ ਕਰਦੇ ਆ ਆਪਾਂ। ਹਰ ਸਾਲ ਦੱਸਣਾ ਕਿਉਂ ਪੈਂਦਾ ਆ ਵੀ ਭੈਣੇ ਮੈਂ ਤੇਰੀ ਰੱਖਿਆ ਕਰਾਂ, ਕਿਉਂ ਦੱਸਣਾ ਪੈ ਰਿਹਾ?
ਫਰਜ਼ ਨਹੀਂ ਹੈ? ਤੇ ਫਿਰ ਇਹ ਤਾਂ ਬੱਧਾ ਚਿੱਟੀ ਹੋ ਗਈ, ਬੱਧਾ ਚਿੱਟੀ ਜੋ ਪਰੇ ਨਾ ਗੁਣ ਨਾ ਉਪਕਾਰੇ, ਤਾਂ ਫਿਰ ਬੱਧਾ ਚਿੱਟੀ ਹੋ ਗਈ ਭਾਈ। ਇਹਨਾਂ ਵਿੱਚੋਂ ਬਾਹਰ ਨਿਕਲੋ ਤੇ ਆਪਾਂ ਸਮਾਜ ਦੇ ਵਿੱਚ ਚੰਗੇ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਰਹੀਏ, ਗੁਰਬਾਣੀ ਪੜ੍ਹੀਏ, ਸਹਿਜ ਪਾਠ ਆਪ ਕਰੀਏ। ਸੋ ਆਪਾਂ ਪੜ੍ਹਦੇ ਰਾਖਾ ਏਕ ਹਮਾਰਾ ਸੁਆਮੀ। ਸੋ ਬਾਣੀ ਪੜ੍ਹੀਏ, ਸਤਿਗੁਰੂ ਜੀ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।